ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel The Mommy Life and welcome back to my new vlog। ਹੋਰ ਸੁਣਾਓ, ਤੁਸੀਂ ਸਾਰੇ ਜਾਣੇ ਕਿਵੇਂ ਹੋ? ਠੀਕ ਠਾਕ ਹੋ ਜੀ? ਐਂਡ ਮੈਂ ਵੀ ਬਿਲਕੁਲ ਠੀਕ ਠਾਕ ਆ। ਉਮੀਦ ਕਰਦੀ ਹਾਂ ਕਿ ਤੁਸੀਂ ਵੀ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ, ਆਪਦੇ ਘਰ ਰਾਜੀ ਖੁਸ਼ੀ ਹੋਵੋਗੇ ਤੇ ਤੰਦਰੁਸਤ ਹੋਵੋਗੇ। ਸੋ ਚੱਲੀਏ ਫਿਰ ਅੱਜ ਦੀ ਵੀਡੀਓ ਨੂੰ ਸਟਾਰਟ ਕਰਦੇ ਹਾਂ। ਉਸ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਪਲੀਜ਼ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਅਗਰ ਤੁਹਾਨੂੰ ਅੱਜ ਦੀ ਵੀਡੀਓ ਥੋੜੀ ਜਿਹੀ ਵੀ ਅੱਛੀ ਲੱਗੀ ਤਾਂ ਵੀਡੀਓਜ਼ ਨੂੰ ਇੱਕ ਲਾਈਕ ਜ਼ਰੂਰ ਕਰਕੇ ਜਾਇਓ। ਪਿਆਰਾ ਜਿਹਾ ਕਮੈਂਟ ਮੈਨੂੰ ਜ਼ਰੂਰ ਕਰ ਦਿਆ ਕਰੋ ਤਾਂ ਕਿ ਮੈਨੂੰ ਮੋਟੀਵੇਸ਼ਨ ਮਿਲ ਸਕੇ YouTube ਤੇ ਕੰਮ ਕਰਨ ਦੀ। ਪਲੀਜ਼ ਆਪਣੀ ਫੈਮਿਲੀਜ਼ ਐਂਡ ਫਰੈਂਡਸ ਨਾਲ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ, ਤੁਸੀਂ ਸ਼ੇਅਰ ਬਿਲਕੁਲ ਵੀ ਨਹੀਂ ਕਰਦੇ। ਸੋ ਚੱਲੀਏ ਫਿਰ ਅੱਜ ਦੇ ਵਲੌਗ ਨੂੰ ਸਟਾਰਟ ਕਰਦੇ ਹਾਂ। ਹਸਬੈਂਡ ਬਸ ਜਿੱਦਾਂ ਹੀ ਕੰਮ ਤੇ ਚਲੇ ਗਏ, ਉਸ ਤੋਂ ਬਾਅਦ ਮੈਂ ਆਪਣੀ ਲਗਾਈ ਮਸ਼ੀਨ ਕੱਪੜੇ ਧੋਣ ਵਾਸਤੇ। ਕੱਲ੍ਹ ਵੀ ਮੌਸਮ ਕਾਫੀ ਖਰਾਬ ਸੀਗਾ, ਬਾਰਿਸ਼ ਵਗੈਰਾ ਹੋ ਰਹੀ ਸੀਗੀ, ਨਹੀਂ ਪਰਸੋਂ ਬਾਰਿਸ਼ ਹੋ ਰਹੀ ਸੀ, ਕੱਲ੍ਹ ਵੈਸੇ ਹੀ ਮੌਸਮ ਖਰਾਬ ਸੀਗਾ ਥੋੜ੍ਹਾ ਬਹੁਤਾ, ਪਰ ਅੱਜ ਨਾ ਤੇ ਧੁੱਪ ਬਹੁਤ ਜ਼ਿਆਦਾ ਵਧੀਆ ਨਿਕਲੀ ਹੋਈ ਆ। ਮੈਂ ਸੋਚਿਆ ਕੱਪੜੇ ਧੋ ਦਿੰਦੀ ਹਾਂ। ਵੈਸੇ ਤਾਂ ਨਾ ਮੈਂ ਡੇਲੀ ਥੋੜ੍ਹੇ ਥੋੜ੍ਹੇ ਕਰਕੇ ਧੋ ਲੈਂਦੀ ਹਾਂ, ਫਿਰ ਇਕੱਠੇ ਕਰਕੇ ਨਾ ਫਿਰ ਮੁਸ਼ਕਿਲ ਹੋ ਜਾਂਦੇ ਕਈ ਵਾਰ ਧੋਣੇ, ਔਰ ਸਭ ਤੋਂ ਜ਼ਿਆਦਾ ਟੈਨਸ਼ਨ ਇਹ ਹੋ ਜਾਂਦੀ ਵੀ ਕੱਪੜੇ ਧੋ ਕੇ ਸੁਕਾਉਣੇ ਕਿੱਥੇ ਆ ਜਾਂ ਫਿਰ ਪਾਉਣੇ ਕਿੱਥੇ ਆ। ਤਾਂ ਕਰਕੇ ਅੱਜ ਮੈਂ ਵੀ ਫਿਰ ਧੁੱਪ ਦਾ ਲਾਹਾ ਲੈ ਲਿਆ ਪੂਰਾ। ਮੈਂ ਕਿਹਾ ਚਲੋ ਅੱਜ ਪਹਿਲਾਂ ਕੱਪੜੇ ਧੋ ਦਿੰਦੀ ਇੱਕ ਸਾਈਡ 'ਤੇ, ਔਰ ਨਾ ਦੂਸਰੀ ਸਾਈਡ 'ਤੇ ਅੱਜ ਮੈਂ ਨਾ ਬ੍ਰੇਕਫਾਸਟ ਵਿੱਚ ਬਣਾਇਆ ਸੀਗਾ ਪੋਹਾ। ਬਸ ਨਾ ਸਿੰਪਲ ਤਰੀਕੇ ਨਾਲ ਹੀ ਬਣਾਇਆ ਸੀ, ਪਿਆਜ਼ ਟਮਾਟਰ ਕੱਟ ਕੇ, ਔਰ ਸਬਜ਼ੀਆਂ ਵਗੈਰਾ ਮੈਂ ਪਾਈਆਂ ਨਹੀਂ ਕਿਉਂਕਿ ਥੋੜ੍ਹੀ ਜਿਹੀ ਮੈਨੂੰ ਜਲਦਬਾਜ਼ੀ ਸੀਗੀ। ਬਸ ਲਾਸਟ ਵਿੱਚ ਹਰਾ ਧਨੀਆ ਔਰ ਥੋੜ੍ਹਾ ਜਿਹਾ ਮੈਂ ਗਰਮ ਮਸਾਲਾ ਐਡ ਕਰ ਦਿੱਤਾ ਸੀਗਾ। ਅਗਰ ਨਾ ਤੁਸੀਂ ਇਹਦੇ ਵਿੱਚ ਸਬਜ਼ੀਆਂ ਪਾ ਕੇ ਬਣਾਉਣਾ ਚਾਹੁੰਦੇ ਹੋ ਤਾਂ ਸਬਜ਼ੀਆਂ ਵੀ ਪਾ ਕੇ ਬਣਾ ਸਕਦੇ ਹੋ, ਕਾਫੀ ਜ਼ਿਆਦਾ ਹੈਲਦੀ ਹੋ ਜਾਂਦਾ ਸਬਜ਼ੀਆਂ ਪਾ ਕੇ। ਔਰ ਮੇਰੇ ਕੋਲ ਨਾ ਤੜਕਾ ਲਗਾਉਣ ਵਾਸਤੇ ਕੜ੍ਹੀ ਪੱਤਾ ਹੈ ਨਹੀਂ ਸੀਗਾ, ਔਰ ਕੜ੍ਹੀ ਪੱਤਾ ਵੈਸੇ ਮੈਂ ਲਗਾਇਆ ਹੋਇਆ ਘਰ ਦੇ ਵਿੱਚ ਨਾ, ਉਹ ਕਾਫੀ ਸੁੱਕ ਗਿਆ ਸਰਦੀਆਂ ਦੇ ਵਿੱਚ। ਹੁਣ ਮੈਂ ਦੇਖੂੰਗੀ ਅੱਗੇ ਲਗਾਉਂਗੀ, ਉਹ ਨਾ ਉਹਦੇ ਨਾਲ ਟੇਸਟ ਵਧੀਆ ਆਉਂਦਾ ਆ। ਔਰ ਉਹਨੂੰ ਕੜ੍ਹੀ ਪੱਤੇ ਨੂੰ ਜ਼ਰੂਰ ਪਾਇਆ ਕਰੋ। ਔਰ ਨਾ ਤੁਸੀਂ ਪੋਹੇ ਦੇ ਵਿੱਚ ਥੋੜ੍ਹਾ ਜਿਹਾ ਨਾ ਪੀਨਟ ਵੀ ਪਾ ਲਿਆ ਕਰੋ, ਯਾਨੀ ਕਿ ਮੂੰਗਫਲੀ ਦੇ ਦਾਣੇ, ਉਹ ਵੀ ਉਹਦੇ ਨਾਲ ਵੀ ਟੇਸਟ ਅੱਛਾ ਆਉਂਦਾ ਆ। ਮੈਂ ਸੋਚਿਆ ਮਸ਼ੀਨ ਤਾਂ ਲਗਾਈ ਹੋਈ ਹੈ, ਦੂਸਰੀ ਸਾਈਡ ਤੇ ਨਾ ਮੈਂ ਬਸ ਮੇਰਾ ਅੱਜ ਫਰਿੱਜ ਦਾ ਜਿਹੜਾ ਕਵਰ ਸੀ ਨਾ ਕਾਫੀ ਮੈਨੂੰ ਗੰਦਾ ਲੱਗਦਾ ਸੀਗਾ। ਹੁਣ ਲੱਗਦੇ ਸਾਰ ਨਾ ਮਸ਼ੀਨ ਦੇ ਵਿੱਚ ਮੈਂ ਕਿਹਾ ਇਹਨੂੰ ਵੀ ਪਾ ਦੂੰਗੀ, ਨਾਲੇ ਵੀ ਧੋਤਾ ਜਾਏਗਾ। ਔਰ ਨਾ ਥੋੜ੍ਹੀ ਜਿਹੀਆਂ ਮੈਨੂੰ ਲਾਈਟ ਕਲਰ ਵਾਲੀਆਂ ਚੀਜ਼ਾਂ ਜਾਂ ਫਿਰ ਫੈਬਰਿਕ ਵਗੈਰਾ ਪਸੰਦ ਆ। ਬਸ ਥੋੜ੍ਹੇ ਲਾਈਟ ਕਲਰ ਹੋਣ ਕਰਕੇ ਨਾ ਇਹ ਜਲਦੀ ਗੰਦੇ ਹੋ ਜਾਂਦੇ, ਫਿਰ ਇਹਨਾਂ ਨੂੰ ਨਾ ਜਲਦੀ ਜਲਦੀ ਵਾਸ਼ ਵੀ ਕਰਨਾ ਪੈਂਦਾ ਆ। ਤੇ ਮੈਂ ਸੋਚਿਆ ਚੱਲ ਲੱਗਦੇ ਸਾਰ ਇਹ ਵੀ ਧੋ ਹੋ ਜਾਊਗਾ, ਔਰ ਨਾ ਬਸ ਨਾਲੇ ਫਰਿੱਜ ਦੇ ਉੱਤੇ ਕੱਪੜਾ ਮਾਰ ਕੇ ਸਮਾਨ ਟਕਾ ਦੂੰਗੀ।
ਔਰ ਨਾ ਬਸ ਦੂਸਰੀ ਸਾਈਡ ਤੇ ਮੈਂ ਵੀ ਆਪਣਾ ਜਿਹੜਾ ਬ੍ਰੇਕਫਾਸਟ ਆ ਉਹ ਕਰ ਲਿਆ। ਜਿਵੇਂ ਤੁਹਾਨੂੰ ਦੱਸਿਆ ਸੀ, ਪੋਹਾ ਬਣਾਇਆ ਸੀ, ਹਸਬੈਂਡ ਵੀ ਉਹੀ ਖਾ ਕੇ ਚਲੇ ਗਏ ਆ। ਔਰ ਮੈਂ ਵੀ ਨਾ ਆਪਣਾ ਖਾਣ ਪੀਣ ਵਾਲਾ ਕੰਮ ਆ ਕੋਸ਼ਿਸ਼ ਕਰਦੀ ਹੁੰਦੀ ਸਵੇਰੇ ਨਿਪਟਾ ਲਵਾਂ। ਇੱਕ ਵਾਰੀ ਖਾਣ ਵਾਲਾ ਕੰਮ ਖਤਮ ਹੋ ਜਾਂਦਾ ਨਾ, ਫਿਰ ਚਲੋ ਬੰਦਾ ਆਰਾਮ ਨਾਲ ਆਪਣਾ ਘਰ ਦਾ ਕੰਮ ਆ ਜਿਹੜਾ ਕਰਦਾ ਰਹਿੰਦਾ ਆ। ਨਹੀਂ ਤਾਂ ਫਿਰ ਮੈਨੂੰ ਵਿੱਚੇ ਆਪਣੇ ਖਾਣ ਦੀ ਟੈਨਸ਼ਨ ਲੱਗੀ ਰਹਿੰਦੀ ਆ, ਵਿੱਚੇ ਮੈਨੂੰ ਘਰ ਦੇ ਕੰਮ ਦਿਖਦੇ ਰਹਿੰਦੇ ਆ। ਸਵੇਰੇ ਨਾ ਬਸ ਉਸੇ ਵੇਲੇ ਫਿਰ ਹਸਬੈਂਡ ਦੇ ਨਾਲ ਹੀ ਆਪਣਾ ਖਾਣ ਵਾਲਾ ਕੰਮ ਮੈਂ ਨਿਪਟਾ ਲੈਂਦੀ ਹੁੰਦੀ ਆ। ਸਵੇਰੇ ਨਾ ਜਿੱਦਾਂ ਮੈਂ ਤੁਹਾਨੂੰ ਦੱਸਦੀ ਹੁੰਦੀ ਆ ਕਿ ਮੇਰੀ ਮੋਰਨਿੰਗ ਰੂਟੀਨ ਦੇ ਵਿੱਚ ਇਹੀ ਆ ਵੀ ਸਵੇਰੇ ਉੱਠ ਕੇ ਸਭ ਤੋਂ ਜ਼ਿਆਦਾ ਕੰਮ ਮੈਨੂੰ ਝਾੜੂ ਪੋਚੇ ਵਾਲਾ ਹੀ ਲੱਗਦਾ ਆ। ਔਰ ਨਾ ਉਹੀ ਮੈਂ ਕੰਮ ਸਭ ਤੋਂ ਪਹਿਲਾਂ ਉੱਠ ਕੇ ਨਿਬੇੜ ਲੈਂਦੀ ਆ। ਔਰ ਜਿਹੜੀ ਥੋੜ੍ਹੀ ਬਹੁਤੀ ਡੀਪ ਕਲੀਨਿੰਗ ਕਰਨ ਵਾਲੀ ਹੁੰਦੀ ਨਾ, ਮੈਂ ਮੋਰਨਿੰਗ ਦੇ ਵਿੱਚ ਨਿਪਟਾ ਲੈਂਦੀ ਆ। ਔਰ ਜਿੱਦਾਂ ਹੀ ਬਸ ਦਿਨ ਚੜ੍ਹਦਾ ਰਹਿੰਦਾ ਨਾ, ਫਿਰ ਬਾਕੀ ਬਸ ਘਰ ਦੀਆਂ ਚੀਜ਼ਾਂ ਮੈਂ ਅਰੇਂਜ ਕਰਦੀ ਰਹਿੰਦੀ ਆ ਸਾਰਾ ਦਿਨ। ਵੈਸੇ ਨਾ ਮੋਰਨਿੰਗ ਉੱਠ ਕੇ ਇੱਕ ਵਾਰ ਤਾਂ ਪੂਰਾ ਘਰ ਆਪਾਂ ਨੂੰ ਸੈੱਟ ਕਰਨਾ ਹੀ ਪੈਂਦਾ, ਸਫਾਈ ਕਰਨੀ ਹੀ ਪੈਂਦੀ ਆ। ਔਰ ਬੱਚਿਆਂ ਦੇ ਨਾਲ ਤਾਂ ਫਿਰ ਪੂਰਾ ਦਿਨ ਨਾ ਆਪਣਾ ਐਸੇ ਤਰੀਕੇ ਨਾਲ ਚੱਲਦਾ ਰਹਿੰਦਾ, ਬੱਚੇ ਖਲਾਰਾ ਪਾਉਂਦੇ ਰਹਿੰਦੇ ਔਰ ਮੈਂ ਸਾਰਾ ਦਿਨ ਫਿਰ ਐਸੇ ਤਰੀਕੇ ਨਾਲ ਚੱਕਦੀ ਰਹਿੰਦੀ ਆ। ਔਰ ਨਾ ਗੁਰਸ਼ੀਨ ਹਜੇ ਸੁੱਤੀ ਪਈ ਸੀ, ਮੈਂ ਸੋਚਿਆ ਉਹਦੇ ਸੁੱਤੇ ਸੁੱਤੇ ਮੈਂ ਜਿਹੜਾ ਸੋਫੇ ਵਾਲਾ ਰੂਮ ਆ ਨਾ ਉਹ ਸੈੱਟ ਕਰ ਦਿੰਦੀ ਆ। ਕਈ ਵਾਰ ਨਾ ਉਹ ਮਤਲਬ ਜਿੱਦ ਕਰਨ ਲੱਗ ਜਾਂਦੀ, ਜਿੱਦਾਂ ਹੁਣ ਉਹ ਬੈਠੀ ਕੇ ਇੱਥੇ ਟੀਵੀ ਦੇਖਦੀ ਆ ਨਾ, ਜੇ ਮੈਂ ਉਹਨੂੰ ਕਹਿ ਦੇਵਾਂ ਕਿ ਇੱਥੇ ਉੱਠ ਜਾ, ਹੁਣ ਮੈਂ ਟੀਵੀ ਵਗੈਰਾ ਇੱਥੇ ਆਪਣਾ ਸੋਫੇ ਵਗੈਰਾ ਸੈੱਟ ਕਰਨਾ ਆ, ਕਈ ਵਾਰ ਉਹ ਉੱਠ ਜਾਂਦੀ। ਫਿਰ ਕਈ ਵਾਰ ਬੱਚੇ ਜਿੱਦ ਕਰਦੇ ਨਾ ਉੱਠਦੇ ਨਹੀਂ ਹੈਗੇ, ਤੇ ਮੈਂ ਕੋਸ਼ਿਸ਼ ਕਰਦੀ ਹੁੰਦੀ ਵੀ ਉਹਦੇ ਉੱਠਣ ਤੋਂ ਪਹਿਲਾਂ ਹੀ ਰੂਮ ਨੂੰ ਮੈਂ ਸੈੱਟ ਕਰ ਦੇਵਾਂ। ਫਿਰ ਉਸ ਤੋਂ ਬਾਅਦ ਨਾ ਮੈਂ ਆਪਣੇ ਜਿਹੜੇ ਘਰ ਦੇ ਕੰਮ ਆ ਹੌਲੀ ਹੌਲੀ ਬਾਹਰ ਜਿਹੜੇ ਹੁੰਦੇ ਆ ਜਾਂ ਫਿਰ ਕੋਠੇ ਵਾਲੇ ਉੱਪਰ ਵਾਲੇ ਹੁੰਦੇ, ਫਿਰ ਮੈਂ ਕਰਦੀ ਰਹਿੰਦੀ ਆਰਾਮ ਨਾਲ। ਔਰ ਬਸ ਜਿੱਦਾਂ ਜਿੱਦਾਂ ਆਪਣਾ ਸਵੇਰੇ ਆਪਾਂ ਆਪਣਾ ਸਮਾਨ ਯੂਜ਼ ਕਰਦੇ ਰਹਿੰਦੇ, ਉੱਦਾਂ ਉੱਦਾਂ ਹੀ ਬਸ ਮੈਂ ਨਾਲ ਕੱਪੜਾ ਮਾਰ ਦਿੰਦੀ ਹੁੰਦੀ ਆ। ਸੋਫੇ ਵਾਲੇ ਰੂਮ ਦੇ ਵਿੱਚ ਮੇਰਾ ਜ਼ਿਆਦਾ ਖਲਾਰਾ ਨਹੀਂ ਹੁੰਦਾ। ਔਰ ਮੈਂ ਤੁਹਾਨੂੰ ਦੱਸਦੀ ਹੁੰਦੀ ਹਾਂ ਨਾ ਵੀ ਨਾਲ ਨਾਲ ਮੈਂ ਆਪਣਾ ਜਿਹੜਾ ਖਲਾਰਾ ਆ ਮੈਂ ਚੱਕਦੀ ਰਹਿੰਦੀ ਹੁੰਦੀ ਆ। ਜਿੱਦਾਂ ਜਿੱਦਾਂ ਮੈਨੂੰ ਪੂਰੇ ਦਿਨ ਦੇ ਵਿੱਚ ਖਲਾਰਾ ਦਿਖਦਾ ਆ, ਲੰਘਦੀ ਵੜਦੀ ਮੈਂ ਆਪਣੀ ਆਪਣੀ ਜਗ੍ਹਾ 'ਤੇ ਸਮਾਨ ਨੂੰ ਸੈੱਟ ਕਰਕੇ ਰੱਖ ਦਿੰਦੀ ਆ। ਇਹਦੇ ਨਾਲ ਇਹ ਆ ਫਿਰ ਘਰ ਵੀ ਅੱਛਾ ਲੱਗਦਾ ਦੇਖਣ 'ਚ, ਸੁੰਦਰ ਲੱਗਦਾ ਆ, ਕਿਉਂਕਿ ਆਪਣੇ ਆਪ ਨੂੰ ਜਦ ਕੋਈ ਚੀਜ਼ ਤੁਹਾਨੂੰ ਵਧੀਆ ਨਹੀਂ ਨਾ ਲੱਗਦੀ, ਤੁਸੀਂ ਸੋਚੋ ਫਿਰ ਦੂਸਰੇ ਨੂੰ ਵਧੀਆ ਕਿੱਥੋਂ ਲੱਗੇਗੀ। ਸੋ ਮੇਰਾ ਵੀ ਇਹੀ ਹਾਲ ਆ, ਮੈਨੂੰ ਜਿਹੜੀਆਂ ਘਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਮੈਨੂੰ ਆਪਣੇ ਆਪ ਨੂੰ ਹੀ ਨਹੀਂ ਚੰਗੀਆਂ ਲੱਗਦੀਆਂ, ਫਿਰ ਮੈਂ ਸੋਚਦੀ ਹੁੰਦੀ ਜਦੋਂ ਇਹ ਚੀਜ਼ ਮੈਨੂੰ ਨਹੀਂ ਅੱਛੀ ਲੱਗਦੀ ਤਾਂ ਦੂਸਰਾ ਜਣਾ ਦੇਖੇਗਾ ਤਾਂ ਕਿੰਨਾ ਜ਼ਿਆਦਾ ਬੁਰਾ ਲੱਗੇਗਾ। ਸੋ ਇਸ ਕਰਕੇ ਫਿਰ ਨਾਲ ਦੀ ਨਾਲ ਕੋਸ਼ਿਸ਼ ਕਰਦੀ ਹੁੰਦੀ ਵੀ ਆਪਣੇ ਘਰ ਨੂੰ ਜਿੱਥੇ ਜਿੱਥੇ ਚੀਜ਼ਾਂ ਸਮੇਟਣ ਵਾਲੀਆਂ ਮੈਂ ਸਮੇਟ ਦਿੰਦੀ ਆ। ਔਰ ਨਾ ਬਸ ਦੂਸਰੀ ਸਾਈਡ ਤੇ ਮੈਂ ਕਿਚਨ 'ਚ ਆ ਗਈ ਸੀਗੀ। ਬਸ ਮੇਰੇ ਕੁਝ ਬਰਤਨ ਵਗੈਰਾ ਰਾਤ ਦੇ ਮੈਂ ਧੋਤੇ ਪਏ ਸੀਗੇ, ਉਹਨਾਂ ਨੂੰ ਪਹਿਲਾਂ ਮੈਂ ਆਪਣੀ ਆਪਣੀ ਜਗ੍ਹਾ ਤੇ ਟਿਕਾ ਦਿੱਤਾ ਰੈਕ ਦੇ ਵਿੱਚ। ਟੋਕਰਾ ਵਗੈਰਾ ਵੀ ਮੈਂ ਖਾਲੀ ਕਰ ਲਿਆ, ਮੈਂ ਕਿਹਾ ਫਿਰ ਮੈਂ ਭਾਂਡੇ ਵਗੈਰਾ ਮਾਂਜਣੇ ਆ। ਔਰ ਨਾ ਇੱਥੇ ਬਸ ਕੁਝ ਮਿਲਕ ਵਗੈਰਾ ਮੇਰਾ ਪਿਆ ਸੀ ਕੱਲ੍ਹ ਦਾ ਪੁਰਾਣਾ, ਔਰ ਮੈਂ ਇਹਨੂੰ ਨਾ ਮਤਲਬ ਇੱਕ ਵਾਰੀ ਗਰਮ ਕਰਕੇ ਮੈਂ ਜ਼ਰੂਰ ਕੱਢ ਲੈਂਦੀ ਹੁੰਦੀ ਆ। ਕਈ ਵਾਰ ਮੈਂ ਕੀ ਕਰਦੀ ਨਾ, ਬਿਨਾਂ ਬੋਇਲ ਕੀਤੇ ਮੈਂ ਇਹਨੂੰ ਦੁਬਾਰਾ ਤੋਂ ਇੱਦਾਂ ਹੀ ਫਰਿੱਜ ਵਿੱਚ ਰੱਖ ਦਿੰਦੀ ਆ, ਔਰ ਜਦੋਂ ਮੈਂ ਸ਼ਾਮ ਨੂੰ ਚਾਹ ਦਾ ਕੱਪ ਬਣਾਉਂਦੀ ਹਾਂ ਤਾਂ ਇਹ ਖਰਾਬ ਹੋ ਜਾਂਦਾ, ਚਾਹ ਖਰਾਬ ਹੋ ਜਾਂਦੀ ਆ। ਉਹ ਇਸ ਕਰਕੇ ਕਿਉਂਕਿ ਕੱਲ੍ਹ ਪੂਰਾ ਦਿਨ ਫਿਰ ਦਿਨ ਨੂੰ ਬਾਹਰ ਰਹਿੰਦਾ ਦੁੱਧ ਪਿਆ, ਔਰ ਫਿਰ ਮੈਂ ਰਾਤ ਨੂੰ ਵੀ ਬਾਹਰ ਹੀ ਰੱਖਦੀ ਹਾਂ, ਔਰ ਮੈਂ ਸਵੇਰੇ ਫਿਰ ਬੋਇਲ ਨਹੀਂ ਕਰਦੀ, ਮੈਂ ਸਿੱਧਾ ਕਈ ਵਾਰ ਨਾ ਇੱਦਾਂ ਹੀ ਰੱਖ ਦਿੰਦੀ ਸੀਗੀ। ਤਾਂ ਕਰਕੇ ਹੁਣ ਇੱਕ ਦੋ ਵਾਰ ਨਾ ਦੁੱਧ ਖਰਾਬ ਹੋ ਚੁੱਕਿਆ ਤੇ ਮੈਂ ਬੋਇਲ ਕਰਕੇ ਨਾ ਹੁਣ ਦੂਸਰੇ ਭਾਂਡੇ ਵਿੱਚ ਟਰਾਂਸਫਰ ਕਰ ਆਈ ਹਾਂ।
ਨਾਲੇ ਨਾ ਇਸ ਤਰੀਕੇ ਨਾਲ ਆਪਣੇ ਭਾਂਡੇ ਵਗੈਰਾ ਵੀ ਖਾਲੀ ਹੋ ਜਾਂਦੇ ਇੱਕੋ ਵਾਰੀ ਮਾਂਜਣ ਵਾਸਤੇ ਨਾ। ਬਸ ਜਿਵੇਂ ਤੁਹਾਨੂੰ ਦੱਸਦੀ ਹੁੰਨੀ ਆ, ਨਾਲ ਨਾਲ ਮੈਂ ਆਪਣਾ ਜਿਹੜਾ ਕੱਪੜਿਆਂ ਵਾਲਾ ਕੰਮ ਆ, ਉਹ ਵੀ ਮੈਂ ਕੱਢ ਕੇ ਕੋਠੇ ਤੇ ਸੁੱਕਣੇ ਪਾ ਆਈ ਆ। ਮੈਂ ਕਿਹਾ ਜਿੰਨੀ ਦੇਰ ਤੱਕ ਮੈਂ ਆਪਣੇ ਬਾਕੀ ਘਰ ਦੇ ਕੰਮ ਕਰਦੀ ਆ, ਓਨੀ ਦੇਰ ਤੱਕ ਮੇਰੇ ਕੱਪੜੇ ਵੀ ਸੁੱਕ ਜਾਣੇ ਆ। ਉਸ ਤੋਂ ਬਾਅਦ ਬਸ ਮੈਂ ਕਿਹਾ ਕਿਚਨ ਸਾਫ਼ ਕਰਨ ਤੋਂ ਪਹਿਲਾਂ ਨਾ ਮੈਂ ਗੁਰਸ਼ੀਨ ਦਾ ਖਾਣਾ ਇੱਥੇ ਰੈਡੀ ਕਰ ਦਿੰਦੀ ਹਾਂ। ਉਹ ਵੀ ਉੱਠ ਗਈ ਸੀਗੀ। ਬਾਕੀ ਕੰਮ ਮੈਂ ਕਿਹਾ ਮੈਂ ਆਪਣੇ ਬਾਅਦ ਵਿੱਚ ਕਰੂੰਗੀ, ਕਿਉਂਕਿ ਹੁਣ ਉਹਦਾ ਖਾਣ ਦਾ ਵੀ ਟਾਈਮ ਹੋ ਚੁੱਕਿਆ ਸੀ, ਉਹਨੂੰ ਮੈਡੀਸਿਨ ਵੀ ਦੇਣੀ ਸੀਗੀ। ਬਸ ਇੱਥੇ ਮੈਂ ਦੋ ਜਿਹੜੇ ਬੜੇ ਚਮਚ ਆ ਸੂਜੀ ਦੇ ਲਏ ਸੀਗੇ। ਸੂਜੀ ਨੂੰ ਨਾ ਮੈਂ ਚੰਗੀ ਤਰੀਕੇ ਨਾਲ ਭੁੰਨ ਲਿਆ ਸੀਗਾ, ਤਾਂ ਕਿ ਜਿੰਨੀ ਦੇਰ ਤੱਕ ਆਪਣੀ ਸੂਜੀ ਜਿਹੜੀ ਲਾਲ ਨਹੀਂ ਹੋ ਜਾਂਦੀ, ਓਨੀ ਦੇਰ ਤੱਕ ਮੈਂ ਇਹਨੂੰ ਭੁੰਨਿਆ ਸੀਗਾ। ਬਸ ਉਸ ਤੋਂ ਬਾਅਦ ਇਹਦੇ ਵਿੱਚ ਮੈਂ ਐਡ ਕਰ ਦੂੰਗੀ ਥੋੜ੍ਹਾ ਜਿਹਾ ਗਰਮ ਪਾਣੀ। ਤੁਸੀਂ ਵੈਸੇ ਸਿੰਪਲ ਪਾਣੀ ਵੀ ਐਡ ਕਰ ਸਕਦੇ ਹੋ। ਉਸ ਤੋਂ ਬਾਅਦ ਬਸ ਮੈਂ ਇਹਦੇ ਵਿੱਚ ਨਾ ਥੋੜ੍ਹੀ ਜਿਹੀ ਇਲਾਇਚੀ ਪਾਊਡਰ ਪਾਇਆ ਸੀਗਾ, ਉਹਦੇ ਨਾਲ ਟੇਸਟ ਵਧੀਆ ਆ ਜਾਂਦਾ ਹੈ, ਕਿਉਂਕਿ ਬੱਚੇ ਕਈ ਵਾਰ ਸੇਮ ਸੇਮ ਖਾਣਾ ਖਾ ਕੇ ਨਾ ਬੋਰ ਵੀ ਹੋ ਜਾਂਦੇ ਆ। ਸੋ ਇਸ ਕਰਕੇ ਮੈਂ ਥੋੜ੍ਹਾ ਜਿਹਾ ਟੇਸਟ ਵੀ ਉਹਦਾ ਚੇਂਜ ਕਰ ਦਿੰਦੀ ਆ। ਉਸ ਤੋਂ ਬਾਅਦ ਢੱਕ ਕੇ ਮੈਂ 1 ਤੋਂ 1.5 ਮਿੰਟ ਤੱਕ ਇਹਨੂੰ ਪਕਾਇਆ ਸੀਗਾ। ਔਰ ਨਾ ਲਾਸਟ ਵਿੱਚ ਇਹਦੇ ਵਿੱਚ ਮੈਂ ਪਾਉਂਗੀ 1 ਚਮਚ ਸ਼ੱਕਰ ਦਾ। ਜਿਵੇਂ ਮੈਂ ਤੁਹਾਨੂੰ ਦੱਸਦੀ ਹੁੰਦੀ, ਗੁਰਸ਼ੀਨ ਨੂੰ ਮੈਂ ਵਾਈਟ ਵਾਲੀ ਚੀਨੀ ਬਿਲਕੁਲ ਵੀ ਨਹੀਂ ਦਿੰਦੀ ਔਰ ਮੈਂ ਉਹਨੂੰ ਹਮੇਸ਼ਾ ਗੁੜ ਜਾਂ ਫਿਰ ਸ਼ੱਕਰ ਦਾ ਹੀ ਯੂਜ਼ ਕਰਦੀ ਹਾਂ। ਸੇਮ ਐਸੇ ਤਰੀਕੇ ਨਾਲ ਮੈਂ ਆਪਣਾ ਵੀ ਯੂਜ਼ ਕਰਦੀ ਹਾਂ, ਗੁਰਸ਼ੀਨ ਵਾਸਤੇ ਵੀ ਯੂਜ਼ ਕਰਦੀ ਹਾਂ। ਬਸ ਉਸ ਤੋਂ ਬਾਅਦ ਇਹਨੂੰ ਚੰਗੀ ਤਰੀਕੇ ਨਾਲ ਮੈਂ ਨਾ ਮਿਕਸ ਕਰ ਦਿੱਤਾ ਸੀਗਾ। ਅਗਰ ਤੁਸੀਂ ਕੋਈ ਫਰੂਟ ਵਗੈਰਾ ਵਿੱਚ ਪਾ ਕੇ ਦੇਣਾ, ਫਿਰ ਤੁਸੀਂ ਜਿਹੜਾ ਸ਼ੂਗਰ ਆ ਥੋੜ੍ਹੀ ਘੱਟ ਪਾ ਕੇ ਦੇਣੀ ਆ। ਅਗਰ ਤੁਸੀਂ ਫਰੂਟ ਵਗੈਰਾ ਨਹੀਂ ਪਾ ਕੇ ਦੇਣਾ ਬੱਚੇ ਨੂੰ, ਕੱਲੀ ਸੂਜੀ ਬਣਾ ਕੇ ਦੇਣੀ ਆ, ਫਿਰ ਤੁਸੀਂ 2 ਤੋਂ 2.5 ਚਮਚ ਵੀ ਨਾ ਸ਼ੂਗਰ ਦੇ ਪਾ ਸਕਦੇ ਹੋ। ਮੈਂ ਨਾ ਬਸ ਹਾਫ ਬਨਾਨਾ ਲਿਆ ਸੀਗਾ, ਬਸ ਇਹਨੂੰ ਮੈਸ਼ ਕਰ ਲਿਆ ਸੀ ਬਨਾਨੇ ਨੂੰ। ਉਸ ਤੋਂ ਬਾਅਦ ਬਸ ਇਹਦੇ ਵਿੱਚ ਆਪਾਂ ਸੂਜੀ ਮਿਕਸ ਕਰ ਦੇਵਾਂਗੇ। ਥੋੜ੍ਹਾ ਜਿਹਾ ਬੈਟਰ ਮੈਨੂੰ ਨਾ ਇਹ ਗਾੜ੍ਹਾ ਲੱਗਦਾ ਸੀ, ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਮਿਲਕ ਐਡ ਕਰਕੇ ਇਹਨੂੰ ਮਿਕਸ ਕਰ ਦਿੱਤਾ ਸੀਗਾ।
ਮੇਰੀ ਗੱਲ ਸੁਣ, ਤੂੰ ਮੈਡੀਸਿਨ ਖਾ ਲਓ, ਮੈਡੀਸਿਨ ਖਾ ਲਓ। ਫਿਰ ਮੇਰੀ ਗੱਲ ਸੁਣੋ, ਫਿਰ ਦੇ ਦੋ ਮੰਮਾ। ਆ ਲੋ। इधर आ तू। पीश। चल दे दो, चोको दे दो, जाओ, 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 नहीं खानी दवाई। ये मिट्ठी है, ये मिट्ठी गोली है। आ जाओ। वो गोल वाली चोको दूंगी, गोल वाली।
ਗੁਰਸ਼ੀਨ ਨੂੰ ਨਾ ਖਾਣਾ ਖਵਾਉਣ ਤੋਂ ਬਾਅਦ ਬਸ ਮੈਂ ਉਹਦੀ ਵਾਰੀ ਜਦੋਂ ਮੈਡੀਸਿਨ ਦੀ ਆਈ ਨਾ, ਅੱਜ ਉਹਨੇ ਸੱਚੀ ਮੈਨੂੰ ਬਹੁਤ ਪਰੇਸ਼ਾਨ ਕੀਤਾ ਮੈਡੀਸਿਨ ਖਾਣ ਵੇਲੇ। ਕਈ ਵਾਰ ਤਾਂ ਬਹੁਤ ਆਰਾਮ ਨਾਲ ਖਾ ਲੈਂਦੀ ਆ, ਪਰ ਕਈ ਵਾਰ ਬਹੁਤ ਜ਼ਿਆਦਾ ਤੰਗ ਕਰਦੀ ਆ। ਉਹਦੇ ਮਗਰ ਮਗਰ ਭੱਜ ਕੇ ਸਭ ਤੋਂ ਪਹਿਲਾਂ ਮੈਂ ਉਹਨੂੰ ਦਵਾਈ ਖਵਾ ਕੇ ਆਈ। ਪਤਾ ਕੀ ਗੱਲ, ਫਿਰ ਦੁਪਹਿਰ ਨੂੰ ਤਾਂ ਸੌਣ ਦਾ ਵੀ ਟਾਈਮ ਹੋ ਜਾਂਦਾ ਆ। ਬਸ ਉਸ ਤੋਂ ਬਾਅਦ ਮੈਂ ਕਿਚਨ ਦੇ ਵਿੱਚ ਆ ਗਈ। ਜਿੰਨੇ ਵੀ ਤੁਹਾਨੂੰ ਪਤਾ ਸਵੇਰੇ ਮੈਂ ਆਪਣੇ ਸਾਰੇ ਭਾਂਡੇ ਖਾਲੀ ਕੀਤੇ ਮਾਂਜਣ ਵਾਸਤੇ, ਟੋਕਰਾ ਭਰ ਕੇ ਭਾਂਡਿਆਂ ਦਾ ਮਾਂਜਿਆ। ਉਸ ਤੋਂ ਬਾਅਦ ਮੈਂ ਜਿਹੜੀ ਆਪਣੇ ਇੱਥੇ ਸਿੰਕ ਏਰੀਆ ਸਾਰਾ ਕਲੀਨ ਕਰ ਦਿੱਤਾ, ਨਾਲ ਨਾਲ ਮੈਂ ਆਪਣਾ ਗੈਸ ਵਗੈਰਾ ਵੀ ਸਾਫ਼ ਕਰ ਲਾਂਗੀ।
ਅੱਜ ਤਾਂ ਨਾ ਵੈਸੇ ਮੈਂ ਗੁਰਸ਼ੀਨ ਨੇ ਮਤਲਬ ਥੋੜ੍ਹੀ ਬਹੁਤੀ ਐਕਟੀਵਿਟੀ ਕੀਤੀ ਆ। ਕੱਲ੍ਹ ਤਾਂ ਇਹਨੇ ਨਾ ਬਿਲਕੁਲ ਵੀ ਐਕਟੀਵਿਟੀ ਨਹੀਂ ਕੀਤੀ। ਕੱਲ੍ਹ ਇਹ ਉੱਠੀ ਵੀ ਇੰਨਾ ਜ਼ਿਆਦਾ ਲੇਟ ਆ। ਕੱਲ੍ਹ ਬਸ ਸਾਰਾ ਦਿਨ ਸੋਈ ਜਾਵੇ। ਉਸ ਤੋਂ ਬਾਅਦ ਬਸ ਮੈਨੂੰ ਥੋੜ੍ਹੀ ਜਿਹੀ ਟੈਨਸ਼ਨ ਹੋ ਗਈ ਸੀ ਵੀ ਅੱਜ ਕੋਈ ਐਕਟੀਵਿਟੀ ਵੀ ਨਹੀਂ ਕੀਤੀ ਹੈਗੀ ਔਰ ਨਾ ਬਿਲਕੁਲ ਵੀ ਕੋਈ ਖੇਡਦੀ ਨਹੀਂ ਸੀ। ਕੱਲ੍ਹ ਇਹਨੇ ਕੁਛ ਵੀ ਖਾਧਾ ਪੀਤਾ ਨਹੀਂ ਚੰਗੀ ਤਰੀਕੇ ਨਾਲ, ਮਾੜਾ ਮੋਟਾ ਹੀ ਖਾਧਾ ਸੀਗਾ ਬਸ। ਫਿਰ ਮੈਂ ਕੱਲ੍ਹ ਸ਼ਾਮ ਨੂੰ ਹਨੇਰੇ ਹੋਏ ਬਸ ਇਹਦੇ ਪਾਪਾ ਨੂੰ ਫੋਨ ਕਰਕੇ ਇਹਦੀ ਰਾਤ ਨੂੰ ਹੀ ਦਵਾਈ ਲੈ ਕੇ ਆਈ ਦੁਬਾਰਾ ਤੋਂ। ਰਾਤੀ ਵੀ ਇਹਨੇ ਬਹੁਤ ਜ਼ਿਆਦਾ ਮੈਨੂੰ ਤੰਗ ਕੀਤਾ ਔਰ ਪਾਪਾ ਨੂੰ ਵੀ ਬਹੁਤ ਜ਼ਿਆਦਾ ਤੰਗ ਕਰਦੀ ਹੈ ਰਾਤ ਨੂੰ। ਤੁਹਾਨੂੰ ਪਤਾ ਬੱਚੇ ਜਦੋਂ ਬਿਮਾਰ ਹੋ ਜਾਂਦੇ ਨਾ, ਬਾਅਦ ਵਿੱਚ ਉਹਨਾਂ ਨੂੰ ਸੰਭਾਲਣਾ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ ਆ। ਔਰ ਕੱਲ੍ਹ ਜਿਵੇਂ ਮੈਂ ਤੁਹਾਡੇ ਨਾਲ ਵਲੌਗ ਸ਼ੇਅਰ ਕੀਤਾ ਸੀ ਨਾ, ਕੱਲ੍ਹ ਮੈਂ ਜਿੱਥੇ ਆਪਣਾ ਸਫਾਈ ਕਰਕੇ ਜਿੱਥੇ ਜਿੱਥੇ ਮੇਰਾ ਖਲਾਰਾ ਜਾਂ ਫਿਰ ਜਿੱਥੇ ਜਿੱਥੇ ਮੇਰਾ ਸਮਾਨ ਪਿਆ ਸੀ ਨਾ, ਉੱਥੇ ਹੀ ਪਿਆ ਰਿਹਾ। ਉਸ ਤੋਂ ਬਾਅਦ ਕੱਲ੍ਹ ਮੈਂ ਕੋਈ ਵੀ ਕੰਮ ਨਹੀਂ ਕੀਤਾ, ਕੋਈ ਹੱਥ ਨਹੀਂ ਹਿਲਾਇਆ ਮੈਂ। ਬਸ ਇਹ ਆ ਵੀ ਰੋਟੀ ਪਾਣੀ ਬਣਾ ਕੇ ਖਾਧਾ ਤੇ ਬਸ ਖਵਾਇਆ ਹਸਬੈਂਡ ਨੂੰ ਔਰ ਗੁਰਸ਼ੀਨ ਨੂੰ। ਉਸ ਤੋਂ ਬਾਅਦ ਬਸ ਜਿਹੜਾ ਖਲਾਰਾ ਜਿੱਥੇ ਪਿਆ ਉੱਥੇ ਹੀ ਪਿਆ ਰਹਿ ਜਾਂਦਾ। ਇਸੇ ਕਰਕੇ ਮੈਂ ਕਹਿੰਦੀ ਹੁੰਦੀ ਇਕੱਲਿਆਂ ਦਾ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ ਆ। ਔਰ ਫਿਰ ਇੱਦਾਂ ਹੁੰਦੀ ਨਾ, ਜਿਹੜੀ ਚੀਜ਼ ਤੁਸੀਂ ਇੱਕ ਵਾਰੀ ਕਰਕੇ ਜਿੱਥੇ ਰੱਖਤੀ ਫਿਰ ਉਹ ਉੱਥੇ ਹੀ ਰਹਿੰਦੀ ਆ, ਕਿਉਂਕਿ ਤੁਹਾਨੂੰ ਪਤਾ ਆ ਤੁਸੀਂ ਉੱਠ ਕੇ ਦੁਬਾਰਾ ਕਰੋਗੇ ਤਾਂ ਤਾਂ ਉਹ ਕੰਮ ਆ ਸਾਰਾ ਨਿਬੜੇਗਾ। ਕੱਲ੍ਹ ਵੀ ਮੇਰੇ ਘਰ ਦਾ ਹਾਲ ਐਸੇ ਤਰੀਕੇ ਨਾਲ ਰਿਹਾ। ਉਸ ਤੋਂ ਬਾਅਦ ਰਾਤੀ ਵੀ ਮੈਂ ਕਾਫੀ ਸਾਰਾ ਖਲਾਰਾ ਆਪਣਾ ਚੱਕ ਕੇ ਪਈ ਆ। ਫਿਰ ਸਵੇਰੇ ਉੱਠ ਕੇ ਸਾਜਰੇ ਮੈਂ ਕਾਫੀ ਸਾਰਾ ਖਲਾਰਾ ਚੱਕਿਆ ਆ। ਉਹੀ ਆ ਨਾ ਵੀ ਇੱਕ ਦਿਨ ਘਰ ਦੇ ਵਿੱਚ ਅਗਰ ਕੰਮ ਨਾ ਕਰੇ ਨਾ ਔਰਤ ਜਾਂ ਫਿਰ ਜਨਾਨੀ ਇੱਕ ਦਿਨ ਘਰੇ ਕੰਮ ਨਾ ਨਾ ਕਰੇ, ਘਰ ਦਾ ਹਾਲ ਦੇਖਣ ਵਾਲਾ ਹੁੰਦਾ। ਜਿੱਥੇ ਕੱਲ੍ਹ ਕਰਕੇ ਰੱਖਿਆ ਉੱਦਾਂ ਹੀ ਪਿਆ ਹੋਇਆ ਸੀਗਾ। ਉਹ ਨਾ ਫਿਰ ਆਪ ਨੂੰ ਵੀ ਅੰਦਰੋਂ ਅੰਦਰ ਹੀ ਘਬਰਾਹਟ ਜਿਹੀ ਹੋਣ ਲੱਗ ਜਾਂਦੀ ਆ ਵੀ ਇੰਨਾ ਸਾਰਾ ਖਲਾਰਾ ਪਿਆ ਆ। ਮੈਨੂੰ ਤਾਂ ਅੰਦਰੋਂ ਅੰਦਰ ਹੀ ਹੋਣ ਲੱਗ ਜਾਂਦਾ ਵੀ ਉੱਠ ਕੇ ਫਟਾਫਟ ਕੰਮ ਕਰਾਂ। ਗੁਰਸ਼ੀਨ ਨੂੰ ਕੋਸ਼ਿਸ਼ ਕੀਤੀ ਸੀਗੀ ਵੀ ਥੋੜ੍ਹਾ ਬਹੁਤਾ ਖੇਡ ਲਏ, ਬਟ ਉਹ ਬਿਲਕੁਲ ਨਹੀਂ ਖੇਡੀ ਹੈਗੀ। ਭਾਂਡੇ ਵਗੈਰਾ ਮੇਰੇ ਸਾਰੇ ਮਾਂਜ ਦਿੱਤੇ ਆ ਔਰ ਦੂਸਰੀ ਸਾਈਡ ਤੇ ਨਾ ਕਿਚਨ ਕਾਊਂਟਰ ਮੈਂ ਆਪਣਾ ਸਾਰਾ ਕਲੀਨ ਕਰ ਦਿੱਤਾ ਆ। ਹੁਣ ਵਾਰੀ ਆਂਦੀ ਹੈਗੀ ਜਿਹੜਾ ਕਿਚਨ ਦੀ ਸੈਲਫ ਦੇ ਨੀਚੇ ਆਪਣਾ ਸਮਾਨ ਪਿਆ ਹੋਇਆ ਨਾ, ਉਹਦੇ ਉੱਤੇ ਮੈਂ ਇੱਕ ਵਾਰੀ ਕੱਪੜਾ ਸਾਰੇ ਤੇ ਮਾਰ ਦੂੰਗੀ। ਵੈਸੇ ਨਾ ਮੈਂ ਮਾਰਨਿੰਗ ਦੇ ਵਿੱਚ ਆਪਣਾ ਝਾੜੂ ਪੋਚੇ ਵਾਲਾ ਕੰਮ ਕਰਦੀ ਹੁੰਦੀ, ਇੱਦਾਂ ਦਾ ਕੰਮ ਮੈਂ ਉਦੋਂ ਕਰ ਲੈਂਦੀ ਆ। ਅੱਜ ਮੈਂ ਮਾਰਿਆ ਨਹੀਂ ਸੀ, ਸੋਚਿਆ ਚੱਲ ਪੋਚਾ ਮਾਰਨ ਤੋਂ ਪਹਿਲਾਂ ਰਸੋਈ ਦੇ ਵਿੱਚ ਨਾ ਮੈਂ ਇਹਨਾਂ ਸਮਾਨ ਦੇ ਉੱਤੇ ਵੀ ਕੱਪੜਾ ਮਾਰ ਦਿੰਦੀ ਆ। ਸਵੇਰੇ ਤਾਂ ਜਿੱਦਾਂ ਇੱਕ ਵਾਰੀ ਸਾਰੇ ਪਾਸੇ ਪੋਚਾ ਮਾਰਨਾ ਹੀ ਹੁੰਦਾ ਆ। ਜਦੋਂ ਨਾ ਮੈਂ ਆਪਣੇ ਭਾਂਡੇ ਵਗੈਰਾ ਸਾਫ਼ ਕਰਕੇ ਹਟਦੀ ਹਾਂ ਸਿੰਕ ਏਰੀਏ ਦੇ ਕੋਲ, ਨੀਚੇ ਨਾ ਕਾਫੀ ਸਾਰੇ ਆਪਣੇ ਜਿਹੜੇ ਆ ਛਿੱਟੇ ਪੈ ਜਾਂਦੇ ਪਾਣੀ ਦੇ, ਔਰ ਫਿਰ ਉਸੇ ਪੈਰਾਂ ਦੇ ਨਾਲ ਨਾ ਫਿਰ ਸਾਰੇ ਪੂਰੇ ਪੈਰ ਘਰ ਦੇ ਵਿੱਚ ਪੈਰ ਚਲੇ ਜਾਂਦੇ ਨੇ, ਗਿੱਲਾ ਵੀ ਹੋ ਜਾਂਦਾ ਨਾ, ਫਿਰ ਖਲਾਰਾ ਜਿਹਾ ਲੱਗਦਾ। ਤਾਂ ਮੈਂ ਸੋਚਿਆ ਵੀ ਥੋੜ੍ਹਾ ਜਿਹਾ ਗਿੱਲਾ ਹੋ ਗਿਆ ਸੀਗਾ ਵੀ ਚਲੋ ਹੱਥ ਦੇ ਨਾਲ ਹੀ ਨਾ ਪੋਚਾ ਲਗਾ ਦਿੰਦੀ ਹਾਂ। ਔਰ ਨਾ ਕਾਫੀ ਸਾਰੇ ਮੈਨੂੰ ਮੈਸੇਜ ਆਉਂਦੇ ਹੁੰਦੇ ਵੀ ਤੁਸੀਂ ਨੀਚੇ ਬੈਠ ਕੇ ਪੋਚਾ ਮਾਰਿਆ ਕਰੋ, ਵਧੀਆ ਰਹਿੰਦਾ ਨੀਚੇ ਬੈਠ ਕੇ ਪੋਚਾ ਮਾਰਨਾ। ਹਾਂਜੀ, ਮੈਨੂੰ ਬਿਲਕੁਲ ਪਤਾ ਵੀ ਨੀਚੇ ਬੈਠ ਕੇ ਪੋਚਾ ਮਾਰਨਾ ਕਾਫੀ ਜ਼ਿਆਦਾ ਬੈਨੀਫਿਟ ਹੁੰਦੇ ਆ। ਪਹਿਲਾਂ ਮੈਂ ਨੀਚੇ ਬੈਠ ਕੇ ਹੀ ਪੋਚਾ ਮਾਰਦੀ ਸੀਗੀ। ਮੇਰਾ ਕੁਝ ਹੈਲਥ ਇਸ਼ੂ ਆ, ਹੈਲਥ ਪ੍ਰੋਬਲਮ ਆ, ਇਸ ਕਰਕੇ ਮੈਂ ਨਾ ਸਟੈਂਡਿੰਗ ਨਾਲ ਪੋਚਾ ਮਾਰਨਾ ਸਟਾਰਟ ਕੀਤਾ ਸੀਗਾ।
ਸੋ ਅਗਰ ਮੈਂ ਗੱਲ ਕਰਾਂ ਵੀ ਜਿੱਦਾਂ ਹੁਣ ਮੈਨੂੰ ਕੋਈ ਜਣਾ ਕੋਈ ਅੱਛੀ ਸਲਾਹ ਦੇ ਦਿੰਦਾ ਆ, ਜਿਹੜੀ ਚੀਜ਼ ਮੈਨੂੰ ਲੱਗਦੀ ਹੁੰਦੀ ਨਾ ਕਿਸੇ ਦੀ ਅਡੋਪਟ ਕਰਨ ਵਾਲੀ, ਉਹ ਮੈਂ ਜ਼ਰੂਰ ਕਰਦੀ ਹੁੰਦੀ ਆ। ਔਰ ਜਿਹੜੀ ਮੈਨੂੰ ਲੱਗਦੀ ਹੁੰਦੀ ਆ ਵੀ ਕਿਸੇ ਦੀ ਗੱਲ ਸੁਣ ਕੇ ਅਡੋਪਟ ਨਹੀਂ ਕਰਨ ਵਾਲੀ, ਉਹ ਮੈਂ ਬਿਲਕੁਲ ਨਹੀਂ ਕਰਦੀ ਹੁੰਦੀ। ਕਾਫੀ ਸਾਰੇ ਭੈਣਾਂ ਦੇ ਮੈਨੂੰ ਮੈਸੇਜ ਆਉਂਦੇ ਆ, ਉਹ ਜਿਹੜੇ ਮੈਨੂੰ ਲੱਗਦੇ ਹੁੰਦੇ ਆ ਕਾਫੀ ਸਾਰੇ ਹੈਲਪਫੁੱਲ ਆ ਔਰ ਮੈਨੂੰ ਅੱਛੇ ਲੱਗਦੇ ਆ, ਔਰ ਮੈਂ ਨਾ ਆਪਣੀ ਲਾਈਫ ਦੇ ਵਿੱਚ ਜ਼ਰੂਰ ਅਪਲਾਈ ਕਰਦੀ ਹੁੰਦੀ ਆ। ਬਾਕੀ ਪਤਾ ਕੀ ਗੱਲ ਆ, ਮੈਨੂੰ ਇੱਦਾਂ ਲੱਗਦਾ ਕਿ ਜਿਹੜੀ ਚੀਜ਼ ਦੇ ਵਿੱਚ ਮੈਂ ਕੰਫਰਟੇਬਲ ਆ ਜਾਂ ਫਿਰ ਜਿਹੜੀ ਚੀਜ਼ ਮੈਨੂੰ ਲੱਗਦੀ ਆ ਮੈਂ ਕਰ ਸਕਦੀ ਹਾਂ ਜਾਂ ਫਿਰ ਮੇਰਾ ਸਰੀਰ ਸਹਿ ਸਕਦਾ ਆ, ਮੈਂ ਨਾ ਉਹੀ ਚੀਜ਼ ਕਰਦੀ ਹੁੰਦੀ ਆ। ਉਹ ਦੂਸਰੇ ਨੂੰ ਦੇਖ ਕੇ ਮੈਂ ਦੇਖੋ ਦੇਖੀ ਕਦੀ ਵੀ ਚੀਜ਼ ਨਹੀਂ ਕਰਦੀ ਵੀ ਉਹਨੇ ਇੱਦਾਂ ਕੀਤਾ ਜਾਂ ਫਿਰ ਮੈਂ ਵੀ ਐਸੇ ਤਰੀਕੇ ਨਾਲ ਸੇਮ ਕਰਾਂ, ਕਿਉਂਕਿ ਹਰੇਕ ਬੰਦੇ ਦੀ ਜਿਹੜੀ ਕੰਮ ਕਰਨ ਦੀ ਕਪੈਸਿਟੀ ਹੁੰਦੀ ਨਾ, ਕੰਮ ਕਰਨ ਦੀ ਸ਼ਮਤਾ ਹੁੰਦੀ ਆ, ਬਿਲਕੁਲ ਡਿਫਰੈਂਟ ਹੁੰਦੀ ਆ। ਔਰ ਹੋ ਸਕਦਾ ਜਿਹੜੀ ਕੁਆਲਿਟੀਆਂ ਤੁਹਾਡੇ ਅੰਦਰ ਆ ਕੰਮ ਕਰਨ ਦੀ, ਉਹ ਮੇਰੇ ਅੰਦਰ ਨਾ ਹੋਵੇ, ਜਾਂ ਫਿਰ ਜਿਹੜੀ ਕੁਆਲਿਟੀ ਮੇਰੇ ਅੰਦਰ ਆ, ਉਹ ਤੁਹਾਡੇ ਅੰਦਰ ਨਾ ਹੋਵੇ। ਸੋ ਇਸ ਕਰਕੇ ਦੇਖੋ ਦੇਖੀ ਜਾਂ ਫਿਰ ਕਿਸੇ ਨੂੰ ਦੇਖ ਕੇ ਮੈਂ ਕਦੇ ਵੀ ਕੋਈ ਵੀ ਕੰਮ ਨਹੀਂ ਕਰਦੀ, ਨਾ ਮੈਂ ਕਦੀ ਕੋਈ ਡਿਸੀਜ਼ਨ ਲੈਂਦੀ ਹੁੰਦੀ ਆ। ਸਭ ਤੋਂ ਅੱਛੀ ਚੀਜ਼ ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਅੱਜ ਤੱਕ ਲਾਈਫ ਦੇ ਵਿੱਚ ਆਪਣੇ ਆਪ ਨੂੰ ਕਦੀ ਵੀ ਕਿਸੇ ਨਾਲ ਕੰਪੇਅਰ ਨਹੀਂ ਕੀਤਾ। ਸੋ ਸੇਮ ਮੈਂ ਤੁਹਾਨੂੰ ਵੀ ਇਸੇ ਤਰੀਕੇ ਨਾਲ ਕਹਿੰਦੀ ਹਾਂ, ਕੰਪੈਰੀਜ਼ਨ ਕਰਨਾ ਨਾ ਬੰਦ ਕਰ ਦਿਓ ਇੱਕ ਦੂਸਰੇ ਦੇ ਨਾਲ। ਜਦੋਂ ਤੁਸੀਂ ਆਪਣੇ ਆਪ ਨੂੰ ਕਿਸੇ ਨਾਲ ਕੰਪੈਰੀਜ਼ਨ ਕਰਦੇ ਹੋ ਨਾ, ਉੱਥੇ ਫਿਰ ਤੁਸੀਂ ਜ਼ਿੰਦਗੀ ਦੇ ਵਿੱਚ ਮਾਰ ਖਾ ਜਾਂਦੇ ਹੋ। ਸੋ ਇਸ ਕਰਕੇ ਤੁਸੀਂ ਜਿੱਦਾਂ ਦੇ ਵੀ ਹੈਗੇ ਉੱਦਾਂ ਦੇ ਰਹੋ, ਰੀਅਲ ਰਹੋ ਤਾਂ ਜ਼ਿਆਦਾ ਬੈਟਰ ਰਹੇਗਾ। ਉਹ ਤੁਹਾਡੀ ਜਿਹੜੀ ਪਰਸਨੈਲਿਟੀ ਹੈ ਨਾ, ਉਹ ਹੀ ਤੁਹਾਨੂੰ ਅੱਗੇ ਤੱਕ ਲੈ ਕੇ ਜਾਏਗੀ। ਔਰ ਬਸ ਉਸ ਤੋਂ ਬਾਅਦ ਜਿਹੜਾ ਮੇਰਾ ਰੂਮ ਵਗੈਰਾ ਹੈ, ਸਾਰਾ ਮੈਂ ਕਲੀਨ ਕਰ ਦਿੱਤਾ ਆ। ਬੈੱਡਸ਼ੀਟ ਵਗੈਰਾ ਮੈਂ ਝਾੜ ਕੇ ਵਿਛਾ ਦਿੱਤੀ ਆ। ਅੱਜ ਨਾ ਮੈਂ ਬੈੱਡਸ਼ੀਟ ਚੇਂਜ ਨਹੀਂ ਕਰਨੀ ਸੀਗੀ, ਬਸ ਐਸੇ ਤਰੀਕੇ ਨਾਲ ਸਾਰੀਆਂ ਚੀਜ਼ਾਂ ਕਮਰੇ ਦੇ ਵਿੱਚ ਅਰੇਂਜ ਕਰਕੇ ਰੱਖ ਦਿੱਤੀਆਂ। ਰੂਮ ਵਗੈਰਾ ਨਾ ਮੈਂ ਆਪਣਾ ਸਾਰਾ ਸੈੱਟ ਕਰਕੇ ਆ ਚੁੱਕੀ ਹਾਂ। ਹੁਣ ਮੈਂ ਕਿਚਨ 'ਚ ਆ ਗਈ ਹਾਂ। ਆਪਣਾ ਜਿਹੜਾ ਖਾਣਾ ਵਗੈਰਾ ਸੀਗਾ, ਮੈਂ ਕਿਹਾ ਉਹਦਾ ਕੰਮ ਆਪਣਾ ਨਿਪਟਾ ਲੈਂਦੀ ਹਾਂ। ਕੰਮ ਕਰਦੇ ਕਰਦੇ ਨਾ ਇਸ ਵੇਲੇ ਤੱਕ ਮੈਨੂੰ ਭੁੱਖ ਲੱਗ ਜਾਂਦੀ ਹੈ। ਸਵੇਰੇ ਤਾਂ ਅੱਜ ਮੈਂ ਵੈਸੇ ਵੀ ਥੋੜ੍ਹਾ ਜਿਹਾ ਲਾਈਟ ਵੇਟ ਖਾਣਾ ਹੀ ਖਾਧਾ ਸੀਗਾ। ਪੋਹਾ ਨਾ ਥੋੜ੍ਹਾ ਜਿਹਾ ਜਲਦੀ ਡਾਈਜੈਸਟ ਹੋ ਜਾਂਦਾ, ਕਾਫੀ ਲਾਈਟ ਵੇਟ ਹੁੰਦਾ ਆ। ਔਰ ਬਸ ਇਸ ਵੇਲੇ ਹੁਣ ਮੈਨੂੰ ਭੁੱਖ ਲੱਗੀ ਸੀ, ਆਪਣੇ ਵਾਸਤੇ ਰੋਟੀ ਬਣਾ ਲਈ ਆ। ਇੱਕ ਰੋਟੀ ਮੈਂ ਨਾ ਐਕਸਟਰਾ ਬਣਾ ਲਈ ਸੀਗੀ, ਮੈਂ ਕਿਹਾ ਜੇ ਗੁਰਸ਼ੀਨ ਨੇ ਖਾਣੀ ਹੋਈ ਤਾਂ ਮੇਰੇ ਨਾਲ ਨਾਲ ਹੀ ਖਾ ਲੂਗੀ। ਸਬਜ਼ੀ ਨਾ ਮੇਰੇ ਕੋਲ ਰਾਤ ਦੀ ਪਈ ਹੋਈ ਸੀ, ਮੈਂ ਸੋਚਿਆ ਅੱਜ ਉਹਦੇ ਨਾਲ ਹੀ ਰੋਟੀ ਖਾ ਲੈਂਦੀ ਹਾਂ, ਨਾਲੇ ਤਾਂ ਸਬਜ਼ੀ ਖਤਮ ਹੋ ਜਾਊਗੀ, ਫਿਰ ਇਸ ਤਰੀਕੇ ਨਾਲ ਨਾ ਵੇਸਟ ਵੀ ਨਹੀਂ ਹੁੰਦੀ ਅਤੇ ਮੈਨੂੰ ਸੁੱਟਣ ਲੱਗੇ ਵੀ ਫਿਰ ਨਾ ਬੁਰਾ ਨਹੀਂ ਲੱਗਦਾ ਹੈਗਾ। ਔਰ ਦੂਸਰੀ ਸਾਈਡ 'ਤੇ ਨਾ ਇੱਕ ਕੱਪ ਆਪਣੇ ਵਾਸਤੇ ਅਦਰਕ ਵਾਲੀ ਚਾਹ ਜ਼ਰੂਰ ਬਣਾਈ ਸੀ, ਮੇਰਾ ਗਲਾ ਵਗੈਰਾ ਕਾਫੀ ਖਰਾਬ ਆ। ਆਪਣਾ ਮੈਂ ਖਾਣਾ ਵਗੈਰਾ ਖਾ ਕੇ ਉਸ ਤੋਂ ਬਾਅਦ ਗੁਰਸ਼ੀਨ ਨੂੰ ਵੀ ਦੁੱਧ ਪਿਲਾ ਕੇ, ਉਹਨੂੰ ਮੈਡੀਸਿਨ ਦੇ ਕੇ, ਉਸ ਤੋਂ ਬਾਅਦ ਉਹਨੂੰ ਮੈਂ ਸਵਾ ਦਿੱਤਾ ਸੀਗਾ। ਦੁਪਹਿਰ ਨੂੰ ਉਹਨੂੰ ਮੈਂ ਥੋੜ੍ਹੀ ਦੇਰ ਵਾਸਤੇ ਸਵਾ ਦਿੰਦੀ ਹੁੰਦੀ ਹਾਂ। ਦਵਾਈ ਨਾ ਦੇਣ ਦਾ ਬੱਚੇ ਨੂੰ ਵੀ ਤਾਂ ਫਾਇਦਾ, ਆਪਣੇ ਆਪ ਨੂੰ ਵੀ ਲੈਣ ਦਾ ਤਾਂ ਫਾਇਦਾ ਆ। ਜਿੰਨੀ ਦੇਰ ਤੱਕ ਤੁਸੀਂ ਰੈਸਟ ਨਹੀਂ ਨਾ ਕਰਦੇ, ਦਵਾਈ ਵੀ ਚੰਗੀ ਤਰੀਕੇ ਨਾਲ ਅਸਰ ਨਹੀਂ ਕਰਦੀ।
ਉਸ ਤੋਂ ਬਾਅਦ ਫਿਰ ਮੈਂ ਨਾ ਕੋਠੇ ਤੇ ਆ ਗਈ। ਜਿਵੇਂ ਤੁਹਾਨੂੰ ਦੱਸਿਆ ਸੀ ਨਾ, ਅੱਜ ਮੈਂ ਸਵੇਰੇ ਕੱਪੜੇ ਧੋਤੇ ਸੀਗੇ ਤੇ ਸਾਰੇ ਕੱਪੜੇ ਨਾ ਮੇਰੇ ਸੁੱਕ ਚੁੱਕੇ ਆ। ਮੈਂ ਕਿਹਾ ਹੁਣ ਮੈਂ ਉਤਾਰ ਲੈਂਦੀ ਆ। ਜਦੋਂ ਨਾ ਥੋੜ੍ਹੀ ਜਿਹੀ ਮਤਲਬ ਧੁੱਪ ਚਲੇ ਜਾਂਦੀ, ਛਾਂ ਵਗੈਰਾ ਆ ਜਾਂਦੀ ਹੈ ਨਾ, ਫਿਰ ਕੱਪੜੇ ਨਾ ਠੰਡੇ ਵੀ ਹੋ ਜਾਂਦੇ ਔਰ ਇੱਦਾਂ ਲੱਗਦਾ ਜਿੱਦਾਂ ਕੱਪੜੇ ਸੁੱਕੇ ਨਹੀਂ ਹੈਗੇ, ਗਿੱਲੇ ਗਿੱਲੇ ਰਹਿ ਗਏ ਨੇ। ਤੇ ਨਾ ਫਿਰ ਜਿੱਦਾਂ ਜਿੱਦਾਂ ਧੁੱਪ ਰਹਿੰਦੀ ਹੈ ਨਾ, ਫਿਰ ਧੁੱਪ ਦੇ ਹੁੰਦੇ ਹੁੰਦੇ ਮੈਂ ਕੱਪੜੇ ਉਤਾਰ ਲੈਂਦੀ ਹੁੰਦੀ ਆ। 2 ਦਿਨ ਹੋ ਗਏ ਮੌਸਮ ਤਾਂ ਬਹੁਤ ਜ਼ਿਆਦਾ ਖਰਾਬ ਸੀਗਾ, ਬਟ ਅੱਜ ਤੁਸੀਂ ਦੇਖ ਸਕਦੇ ਹਜੇ ਵੀ ਧੁੱਪ ਬਹੁਤ ਜ਼ਿਆਦਾ ਤੇਜ਼ ਸੀਗੀ। ਦਿਲ ਤਾਂ ਮੇਰਾ ਕਰਦਾ ਸੀ ਸਾਰੇ ਕੰਮ ਕਰਕੇ ਛੱਡ ਕੇ ਨਾ ਮੈਂ ਧੁੱਪੇ ਥੋੜ੍ਹੀ ਦੇਰ ਵਾਸਤੇ ਬੈਠ ਜਾਵਾਂ। ਧੁੱਪੇ ਬੈਠਣਾ ਨਾ ਵੈਸੇ ਬਹੁਤ ਜ਼ਿਆਦਾ ਜ਼ਰੂਰੀ ਹੈ, ਆਪਣੇ ਵਾਸਤੇ ਵੀ, ਬੱਚਿਆਂ ਵਾਸਤੇ ਵੀ। ਔਰ ਜਿਨ੍ਹਾਂ ਨੂੰ ਨਾ ਵਿਟਾਮਿਨ ਡੀ ਦੀ ਕਮੀ ਹੁੰਦੀ ਆ, ਉਹ ਧੁੱਪ ਜ਼ਰੂਰ ਸੇਕਿਆ ਕਰੋ। ਵਿਟਾਮਿਨ ਡੀ ਦੀ ਜਿਹੜੀ ਘਾਟ ਹੁੰਦੀ ਨਾ, ਧੁੱਪ ਸੇਕਣ ਨਾਲ ਪੂਰੀ ਹੋ ਜਾਂਦੀ ਆ। ਕਾਫੀ ਸਾਰੇ ਲੋਕੀ ਮੈਂ ਕਹਿੰਦੇ ਇਹ ਸੁਣਿਆ ਕਿ ਸਾਨੂੰ ਪੱਕੀ ਗੋਲੀ ਲੱਗੀ ਹੋਈ ਸੀ ਵਿਟਾਮਿਨ ਡੀ the, but daily ਨਾ ਲਗਾਤਾਰ ਧੁੱਪ ਸੇਕਣ ਦੇ ਨਾਲ ਉਹਨਾਂ ਦੀ ਜਿਹੜੀ ਵਿਟਾਮਿਨ ਡੀ ਦੀ ਘਾਟ ਹੁੰਦੀ ਨਾ, ਉਹ ਉਹਨਾਂ ਧੁੱਪ ਦੇ ਨਾਲ ਪੂਰੀ ਹੋ ਜਾਂਦੀ ਆ। ਜਿਹੜੀ ਸਵੇਰ ਵਾਲੀ ਧੁੱਪ ਹੁੰਦੀ ਨਾ, ਜਿੱਦਾਂ ਮਤਲਬ ਸੂਰਜ ਚੜ੍ਹਦਾ ਹੀ ਹੁੰਦਾ ਆ, 6 ਤੋਂ 7 ਵਜੇ ਵਾਲੀ ਧੁੱਪ ਆ ਨਾ, ਉਹ ਵੈਸੇ ਸਭ ਤੋਂ ਬੈਸਟ ਹੁੰਦੀ ਆ। ਉਹਨੂੰ ਤੁਸੀਂ ਨਾ ਸਵੇਰੇ ਉੱਠ ਕੇ, ਜਿੱਦਾਂ ਹੁਣ ਕਈ ਵਾਰ ਨਹੀਂ ਵੀ ਟਾਈਮ ਹੁੰਦਾ ਨਾ, ਜ਼ਿਆਦਾ ਨਹੀਂ ਤਾਂ 10 ਤੋਂ 15 ਮਿੰਟ ਜ਼ਰੂਰ ਧੁੱਪੇ ਬੈਠ ਕੇ ਆਇਆ ਕਰੋ। ਔਰ ਜਿਹੜੇ ਲੋਕਾਂ ਨੂੰ ਗੋਲੀ ਪੱਕੀ ਲੱਗੀ ਹੋਈ ਸੀ ਨਾ ਵਿਟਾਮਿਨ ਡੀ ਦੀ, ਕਾਫੀ ਸਾਰੇ ਲੋਕਾਂ ਦੀ ਉਹਦੇ ਨਾਲ ਪ੍ਰੋਬਲਮ ਸੋਲਵ ਹੋ ਚੁੱਕੀ ਆ। ਕਾਫੀ ਸਾਰੇ ਲੋਕੀ ਮੈਂ ਇਹ ਕਹਿੰਦੇ ਸੁਣਿਆ ਵੀ ਸਾਡੀ ਜਿਹੜੀ ਗੋਲੀ ਸੀ ਨਾ, ਉਹ ਹਟ ਚੁੱਕੀ ਆ, ਹੁਣ ਅਸੀਂ ਬਿਲਕੁਲ ਵੀ ਨਹੀਂ ਲੈਂਦੇ। ਬਸ ਡੇਲੀ ਰੂਟੀਨ ਦੇ ਵਿੱਚ ਇੱਕ ਆਦਤ ਬਣਾ ਲਿਆ ਕਰੋ ਵੀ ਸਵੇਰੇ 10 ਕੁ ਮਿੰਟ ਨਾ ਧੁੱਪ ਜ਼ਰੂਰ ਸੇਕਿਆ ਕਰੋ, ਔਰ ਨਾ ਬਹੁਤ ਜ਼ਿਆਦਾ ਜ਼ਰੂਰੀ ਆ। ਅਗਰ ਅੱਜ ਦੀ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਕੇ ਜਾਇਓ, ਸ਼ੇਅਰ ਕਰ ਦਿਓ, ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ। ਜਲਦੀ ਹੀ ਮਿਲੂੰਗੀ ਅਗਲੇ ਵਲੌਗ ਦੇ ਵਿੱਚ। ਬਾਏ।